ਸ਼ਾਮ ਵੇਲੇ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ, ਆਰਤੀ ਸਾਹਿਬ ਤੋਂ ਬਾਅਦ ਹਰਮੰਦਰ ਸਾਹਿਬ ਦੀ ਪਰਿਕਰਮਾ ਇੱਕ ਚੌਂਕੀ ਸ਼ਬਦ ਪੜ੍ਹਦੀ ਹੋਈ ਕਰਦੀ ਹੈ, ਹੱਥ ਵਿੱਚ ਨਿਸ਼ਾਨ ਸਾਹਿਬ ਤੇ ਬਾਬਾ ਬੁੱਢਾ ਸਾਹਿਬ ਵਾਲੀ ਸ੍ਰੀ ਸਾਹਿਬ ਲੈ ਕੇ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਗਵਾਲੀਅਰ ਦੇ ਕਿਲੇ ਵਿੱਚ ਸਨ ਤੇ ਬਾਬਾ ਬੁੱਢਾ ਸਾਹਿਬ ਜੀ ਹੱਥ ਵਿੱਚ ਮਸ਼ਾਲ ਲੈ ਕੇ ਤੇ ਸੰਗਤਾਂ ਸ਼ਬਦ ਪੜ੍ਹਦੀਆਂ ਹੋਈਆਂ ਗਵਾਲੀਅਰ ਦੇ ਕਿਲੇ ਤੱਕ ਜਾ ਪਹੁੰਚੀਆਂ ਤੇ ਗਵਾਲੀਅਰ ਦੇ ਕਿਲੇ ਦੀ ਪਰਿਕਰਮਾ ਕਰਕੇ ਕਿਲੇ ਦੇ ਦਰਵਾਜ਼ੇ 'ਚ ਮੱਥਾ ਟੇਕਿਆ ਕਰਦੇ ਸਨ। ਸੰਤਰੀ ਨੇ ਪੁੱਛਿਆ, ਬਾਬਾ ਜੀ ਮੱਥਾ ਕਿਉਂ ਟੇਕਦੇ ਹੋ? ਤੇ ਬਾਬਾ ਜੀ ਕਹਿੰਦੇ, ਮੇਰਾ ਗੁਰੂ ਮੇਰੀ ਪੀਰ ਦਾ ਮਾਲਕ ਇਸ ਕਿਲੇ ਦੇ ਅੰਦਰ ਹੈ, ਮੈਂ ਆਪਣੇ ਗੁਰੂ ਦੇ ਚਰਨਾਂ ਤੇ ਮੱਥਾ ਟੇਕਦਾ। ਗੁਰਮੁਖੋ, ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਚੱਲਦੀ ਹੈ, ਬਾਬਾ ਟਾਹਲਾ ਸਾਹਿਬ ਜਾਂਦੀ ਹੈ, ਪਰਿਕਰਮਾ ਕਰਦੀ ਹੋਈ ਹਰਮੰਦਰ ਸਾਹਿਬ ਜਾਂਦੀ ਹੈ ਤੇ ਹਰਮੰਦਰ ਸਾਹਿਬ ਦੇ ਕੀਰਤਨੀਏ ਸਿੰਘ ਕੀਰਤਨ ਬੰਦ ਕਰ ਦਿੰਦੇ ਨੇ ਬਾਬਾ ਬੁੱਢਾ ਸਾਹਿਬ ਜੀ ਦੀ ਚੌਂਕੀ ਦਾ ਅਦਬ ਸਤਿਕਾਰ ਕਰਦਿਆਂ ਹੋਇਆਂ। ਗੁਰਮੁਖੋ, ਅੱਜ ਵੀ ਉਸ ਮਹਾਪੁਰਸ਼ ਦੀਆਂ ਜਿਹੜੀਆਂ ਚੌਂਕੀਆਂ ਨੇ ਉਹ ਜੁਗੋ ਜੁਗ ਅਟਲ ਨੇ।